YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੇ ਵੀਡੀਓ ਵਿੱਚ ਅਸੀਂ ਕਵਰ ਕਰਾਂਗੇ ਨਰਿੰਦਰ ਸਿੰਘ ਕਪੂਰ ਜੀ ਬਾਰੇ ਦੇਖਾਂਗੇ। ਸਾਡੀ ਇਹ ਵੀਡੀਓ 5th ਹੈ। ਚਲੋ ਫਿਰ ਸਟਾਰਟ ਕਰੀਏ ਅਸੀਂ ਆਪਣੀ ਅੱਜ ਦੀ ਵੀਡੀਓ। ਅਗਰ ਇਹਨਾਂ ਦੇ ਜਨਮ ਦੀ ਗੱਲ ਕੀਤੀ ਜਾਵੇ, ਇਹਨਾਂ ਦਾ ਜਨਮ 6 ਮਾਰਚ 1944 ਵਿੱਚ ਹੋਇਆ ਸੀ। ਪਿੰਡ ਆਦਿ, ਰਾਵਲਪਿੰਡੀ, ਬ੍ਰਿਟਿਸ਼ ਭਾਰਤ, ਜਿਹੜਾ ਕਿ ਹੁਣ ਕਿੱਥੇ ਹੈ? ਪਾਕਿਸਤਾਨ ਵਿੱਚ ਹੈ। ਇਹਦਾ ਕੰਮ ਕੀ ਸੀਗਾ? ਇਹ ਨਿਬੰਧਕ ਵੀ ਸੀਗੇ, ਲੇਖਕ ਵੀ ਸੀਗੇ। ਕਿੱਥੋਂ ਦੇ ਸੀਗੇ? ਭਾਰਤੀ ਸੀਗੇ। ਇਹਨਾਂ ਦਾ ਜੀਵਨ ਸਾਥੀ ਕੌਣ ਸੀਗੀ? ਰਣਜੀਤ ਕੌਰ ਚੋਪੜਾ, ਜੋ ਇਹਨਾਂ ਦੀ ਵਾਈਫ ਸੀਗੀ। ਇਹਨਾਂ ਨੂੰ ਸ਼ਬਦਾਂ ਦਾ ਵਣਜਾਰਾ ਵੀ ਕਿਹਾ ਜਾਂਦਾ ਹੈ। ਬਹੁਤ ਹੀ ਇੰਪੋਰਟੈਂਟ ਚੀਜ਼ ਹੈ, ਐਗਜ਼ਾਮ ਵਿੱਚ ਪੁੱਛ ਸਕਦੇ ਹਨ ਕਿ ਸ਼ਬਦਾਂ ਦਾ ਵਣਜਾਰਾ ਕਿਹੜੇ ਵਾਰਤਕ ਕਵੀ ਨੂੰ ਕਿਹਾ ਜਾਂਦਾ ਹੈ। ਤੁਸੀਂ ਯਾਦ ਰੱਖਣਾ, ਨਰਿੰਦਰ ਸਿੰਘ ਕਪੂਰ ਜੀ ਨੂੰ ਸ਼ਬਦਾਂ ਦਾ ਵਣਜਾਰਾ ਵੀ ਕਿਹਾ ਜਾਂਦਾ ਹੈ। ਕੁਝ ਇੰਪੋਰਟੈਂਟ ਚੀਜ਼ਾਂ ਤੁਸੀਂ ਨੋਟ ਕਰ ਲਓ। ਇਹਨਾਂ ਨੂੰ ਬੱਚੇ ਪਿਆਰ ਨਾਲ ਕੀ ਕਹਿੰਦੇ ਸੀ? ਬੇਬੀ ਪ੍ਰੋਫੈਸਰ। ਠੀਕ ਹੈ, ਪੇਪਰ 'ਚ ਕੁਝ ਕਿਸੇ ਵੀ ਤਰੀਕੇ ਨਾਲ ਪੁੱਛ ਸਕਦੇ ਆ। ਬੇਬੀ ਪ੍ਰੋਫੈਸਰ ਇਹਨਾਂ ਨੂੰ ਬੱਚੇ ਪਿਆਰ ਨਾਲ ਕਹਿੰਦੇ ਸੀ। ਇਹਨਾਂ ਨੂੰ ਸ਼ਬਦਾਂ ਦਾ ਵਣਜਾਰਾ ਵੀ ਕਿਹਾ ਗਿਆ ਹੈ, ਸ਼ਬਦਾਂ ਦਾ ਵਣਜਾਰਾ ਵੀ ਕਿਹਾ ਗਿਆ ਹੈ। ਇਹਨਾਂ ਨੂੰ ਨਿਵੇਕਲੇ ਮੁਹਾਂਦਰੇ ਵਾਲਾ ਸ਼ੈਲੀਕਾਰ। ਪੇਪਰ 'ਚ ਕਿਸੇ ਵੀ ਤਰੀਕੇ ਨਾਲ ਘੁਮਾ ਕੇ ਪੁੱਛ ਸਕਦੇ ਹੈ ਕਿ ਇਹ ਕੌਣ ਸੀਗੇ। ਠੀਕ ਹੈ, ਇਹ ਤਿੰਨ ਨਾਮ ਹੈ ਜਿਨ੍ਹਾਂ ਨੂੰ ਇਹਨਾਂ ਨੂੰ ਕਹਿ ਕੇ ਜਿਹੜੇ ਸੰਬੋਧਿਤ ਕਰਦੇ ਸੀਗੇ। ਨੈਕਸਟ ਹੈ, ਸਮਕਾਲੀ ਦੌਰ ਵਿੱਚ ਸਭ ਤੋਂ ਵੱਧ, ਸਮਕਾਲੀ ਦੌਰ ਵਿੱਚ ਸਭ ਤੋਂ ਵੱਧ ਪੜ੍ਹਿਆ ਜਾਣ ਵਾਲਾ ਵਾਰਤਕ, ਪੜ੍ਹਿਆ ਜਾਣ ਵਾਲਾ ਵਾਰਤਕ ਇਹਨਾਂ ਨੂੰ ਕਿਹਾ ਜਾਂਦਾ ਸੀਗਾ ਕਿ ਸਮਕਾਲੀ ਦੌਰ ਵਿੱਚ ਇਹਨਾਂ ਤੋਂ ਵੱਧ ਕੋਈ ਵੀ ਜਿਹੜਾ ਵਾਰਤਕ ਹੈ ਉਹ ਪੜ੍ਹਿਆ ਲਿਖਿਆ ਨਹੀਂ ਸੀਗਾ। ਪੇਪਰ 'ਚ ਇਹ ਚਾਰਾਂ ਚੋਂ ਇੱਕ MCQs ਆਉਣ ਦੇ ਚਾਂਸਸ ਬਣਦੇ ਆ। ਇਸ ਤੋਂ ਇਲਾਵਾ ਕੁਝ ਹੋਰ ਪੁਆਇੰਟ ਕਰ ਲਓ। ਅਗਰ ਪੁੱਛਿਆ ਜਾਵੇਗਾ ਇਹਨਾਂ ਨੇ ਆਪਣਾ ਆਦਰਸ਼ ਕਿਹਨੂੰ ਮੰਨਿਆ ਸੀਗਾ, ਤੁਸੀਂ ਯਾਦ ਰੱਖਣਾ ਹੈ ਪ੍ਰੋਫੈਸਰ ਪੂਰਨ ਸਿੰਘ ਜੀ, ਪੂਰਨ ਸਿੰਘ ਜੀ ਨੂੰ। ਠੀਕ ਹੈ, ਅਗਰ ਪੁੱਛਿਆ ਜਾਵੇ ਇਹਨਾਂ ਨੂੰ ਨਿੱਕੇ ਵਾਕ ਲਿਖਣ ਦੀ ਪ੍ਰੇਰਨਾ ਕਿਹਨਾਂ ਤੋਂ ਮਿਲੀ, ਨਿੱਕੇ ਵਾਕ ਲਿਖਣ ਦੀ ਪ੍ਰੇਰਨਾ ਕਿਹਨਾਂ ਤੋਂ ਮਿਲੀ, ਤੁਸੀਂ ਯਾਦ ਰੱਖਣਾ ਹੈ ਪ੍ਰਿੰਸੀਪਲ ਤੇਜਾ ਸਿੰਘ ਤੋਂ, ਪ੍ਰਿੰਸੀਪਲ ਤੇਜਾ ਸਿੰਘ ਜੀ ਤੋਂ ਇਹਨਾਂ ਨੂੰ ਲਿਖਣ ਦੀ ਪਈ। ਉਸ ਤੋਂ ਬਾਅਦ ਇਹਨਾਂ ਤੇ ਸਾਹਿਤਕ ਪ੍ਰਭਾਵ ਕਿਹਨਾਂ ਦਾ ਪਿਆ, ਤੁਸੀਂ ਯਾਦ ਰੱਖਣਾ ਹੈ ਗੁਰਬਖਸ਼ ਸਿੰਘ ਜੀ ਦਾ। ਇਹ ਕੁਝ ਇੰਪੋਰਟੈਂਟ ਪੁਆਇੰਟ ਹੈ, ਤੁਸੀਂ ਸਭ ਨੋਟ, ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਦਾ। ਤੁਸੀਂ ਸਭ ਬੱਚਿਆਂ ਵਾਲੇ ਪੁਆਇੰਟ ਨੂੰ ਨੋਟ ਕਰ ਲਓ, ਇਹ ਸਾਰੇ ਹੀ ਇੰਪੋਰਟੈਂਟ ਪੁਆਇੰਟ ਹੈ, ਪੇਪਰ ਵਿੱਚ ਤੁਹਾਡੇ ਕੋਲੋਂ ਪੁੱਛ ਸਕਦੇ ਆ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਇਸੇ ਤਰ੍ਹਾਂ ਤੁਹਾਨੂੰ ਵਿੱਚ ਵਿੱਚ ਸਾਰੇ ਹੀ ਇੰਪੋਰਟੈਂਟ ਪੁਆਇੰਟ ਕਰਵਾਏ ਜਾਣਗੇ।
ਇਹ ਸੀਗਾ ਇਹਨਾਂ ਦੀ ਥੋੜੀ ਬਹੁਤੀ ਡਿਟੇਲ। ਚਲੋ ਫਿਰ ਅੱਗੇ ਮੂਵ ਕਰੀਏ। ਅਗਰ ਅੱਗੇ ਦੀ ਜੀਵਨੀ ਦੀ ਗੱਲ ਕੀਤੀ ਜਾਵੇ, ਨਰਿੰਦਰ ਸਿੰਘ ਕਪੂਰ ਦਾ ਜਨਮ ਰਾਵਲਪਿੰਡੀ ਜ਼ਿਲ੍ਹੇ, ਹੁਣ ਪਾਕਿਸਤਾਨ ਦੇ ਪਿੰਡ ਆਦਿ ਵਿੱਚ 6 ਮਾਰਚ 1944 ਨੂੰ ਹੋਇਆ ਸੀ। ਉਸ ਦੀ ਮਾਤਾ ਦਾ ਨਾਮ ਸ਼੍ਰੀਮਤੀ ਵੀਰਾ ਵਾਲੀ ਅਤੇ ਉਹਨਾਂ ਦੇ ਪਿਤਾ ਦਾ ਨਾਮ ਕੀ ਸੀਗਾ? ਸ਼੍ਰੀ ਹਰਦਿੱਤ ਸਿੰਘ ਕਪੂਰ ਸੀਗਾ। ਪੰਜਾਬ ਦੀ ਵੰਡ ਤੋਂ ਬਾਅਦ ਪਰਿਵਾਰ ਨੂੰ ਆਪਣਾ ਪਿੰਡ ਛੱਡਣਾ ਪਿਆ ਅਤੇ ਕੁਝ ਸਮਾਂ ਸ਼ਰਨਾਰਥੀ ਕੈਂਪਾਂ ਵਿੱਚ ਰਹਿਣ ਦੇ ਬਾਅਦ ਉੜਕ ਪਟਿਆਲਾ ਵਿੱਚ ਆ ਵਸੇ। ਜਦੋਂ ਪੰਜਾਬ ਦੀ ਵੰਡ ਹੋਈ ਸੀ, ਇਹਨਾਂ ਨੇ ਆਪਣਾ ਪਿੰਡ ਛੱਡਤਾ, ਫਿਰ ਕਿੱਥੇ ਆ ਗਏ ਸੀਗੇ? ਪਟਿਆਲਾ ਵਿੱਚ ਆ ਕੇ ਇਹਨਾਂ ਨੇ ਸ਼ਰਨ ਲੈ ਲਈ ਸੀਗੀ। ਅੱਗੇ ਪੇਪਰ ਥੋੜਾ ਟਫ ਲੈਵਲ ਦਾ ਹੋਵੇਗਾ, ਪੁੱਛ ਸਕਦੇ ਆ ਕਿ ਨਰਿੰਦਰ ਸਿੰਘ ਕਪੂਰ ਜੀ ਨੇ ਜਦੋਂ ਵੰਡ ਹੋਈ ਸੀਗੀ, ਉਹ ਕਿੱਥੇ ਆ ਕੇ ਸ਼ਰਨ ਲੈ ਲਿਆ ਸੀਗਾ? ਟੈਂਟ ਤੋਂ ਬਾਅਦ ਉਹ ਕਿੱਥੇ ਆ ਗਏ ਸੀਗੇ? ਪਟਿਆਲਾ ਵਿਖੇ ਆ ਗਏ ਸੀਗੇ। ਨੈਕਸਟ ਮੂਵ ਕਰਾਂਗੇ ਪੜ੍ਹਾਈ, ਇਹਨਾਂ ਦੀ ਐਜੂਕੇਸ਼ਨ ਕੀ ਕੀ ਸੀਗੀ। ਪਟਿਆਲਾ ਵਿਖੇ ਨਵੇਂ ਸੰਸਥਾਪਿਤ ਪੰਜਾਬੀ ਯੂਨੀਵਰਸਿਟੀ ਤੋਂ ਅੰਗਰੇਜ਼ੀ MA ਪੂਰੀ ਕਰ ਲਈ। ਕਿੱਥੋਂ ਕੀਤੀ ਸੀਗੀ? ਪੰਜਾਬੀ ਯੂਨੀਵਰਸਿਟੀ ਤੋਂ, ਠੀਕ ਹੈ। 1966 ਵਿੱਚ ਪੰਜਾਬ ਲੋਕ ਸੇਵਾ ਕਮਿਸ਼ਨ ਦੁਆਰਾ ਅੰਗਰੇਜ਼ੀ ਲੈਕਚਰਰ ਨਿਯੁਕਤ ਕੀਤੇ ਗਏ ਅਤੇ ਉਸਨੇ ਨਾਭਾ, ਸੰਗਰੂਰ ਅਤੇ ਪਟਿਆਲਾ ਵਿਖੇ ਸਰਕਾਰੀ ਕਾਲਜ ਵਿੱਚ ਅਧਿਆਪਨ ਕਾਰਜ ਸ਼ੁਰੂ ਕੀਤਾ। ਕਿੱਥੇ ਕਿੱਥੇ ਪੜ੍ਹਾਉਣਾ ਸਟਾਰਟ ਕੀਤਾ? ਨਾਭਾ, ਸੰਗਰੂਰ ਹੋਰ ਪਟਿਆਲਾ। ਇੱਥੇ ਜਾ ਕੇ ਇਹਨਾਂ ਨੇ ਕੀ ਕੀਤਾ? ਪੜ੍ਹਾਉਣਾ ਸਟਾਰਟ ਕਰਤਾ। ਇੱਕ ਚੀਜ਼ ਹੋਰ ਲਿਖ ਲਓ, ਇਹਨਾਂ ਨੇ BA ਦੇ ਦੌਰਾਨ, ਜਦੋਂ BA ਕਰਨ ਲੱਗੇ ਸੀਗੇ, BA ਦੇ ਦੌਰਾਨ ਹੀ ਇਹਨਾਂ ਨੇ ਬਿਜਲੀ ਬੋਰਡ ਵਿੱਚ ਕੰਮ ਕਰਨਾ ਸ਼ੁਰੂ ਕਰਤਾ ਸੀਗਾ। BA ਕਰਦੇ ਕਰਦੇ ਹੀ ਇਹਨਾਂ ਨੇ ਬਿਜਲੀ ਬੋਰਡ ਵਿੱਚ ਨੌਕਰੀ ਕਰਨਾ ਸ਼ੁਰੂ ਕਰ ਦਿੱਤੀ ਸੀਗੀ, ਠੀਕ ਹੈ। ਸੰਗਰੂਰ ਕਾਲਜ ਦੇ ਅਧਿਆਪਕ ਵਜੋਂ ਕੰਮ ਕਰਦਿਆਂ ਉਸਨੇ ਫਿਲਾਸਫੀ ਦੇ ਨਾਲ ਨਾਲ ਪੰਜਾਬੀ ਦੇ MA ਵੀ ਮੁਕੰਮਲ ਕੀਤੀ। ਸੰਗਰੂਰ ਕਾਲਜ ਦੇ ਅਧਿਆਪਕ ਨਾਲ, ਮਤਲਬ ਕਿ ਟੀਚਿੰਗ ਕਰਦੇ ਨਾਲ ਨਾਲ ਹੀ ਉਹਨਾਂ ਨੇ ਇਹਦਾ ਕੰਮ ਵੀ ਸਟਾਰਟ ਕੀਤਾ। ਔਰ ਇਹਨਾਂ ਦਾ ਵਿਆਹ ਕਦੋਂ ਹੋਇਆ ਸੀਗਾ? ਇਹਨਾਂ ਦਾ ਵਿਆਹ 1971 ਨੂੰ ਰਣਜੀਤ ਸਿੰਘ ਚੋਪੜਾ ਜੀ ਨਾਲ ਹੋਇਆ। ਰਣਜੀਤ ਕੌਰ, ਸੋਰੀ, ਕੌਰ ਚੋਪੜਾ, ਰਣਜੀਤ ਕੌਰ ਚੋਪੜਾ ਨਾਲ ਹੋਇਆ। ਕਦੋਂ ਹੋਇਆ? 1971 ਵਿੱਚ, ਠੀਕ ਹੈ। ਅੱਗੇ ਨੈਕਸਟ ਮੂਵ ਕਰੀਏ। ਨੈਕਸਟ ਦੇਖੀਏ ਨਾ ਕੈਰੀਅਰ, ਕਿ ਇਹਨਾਂ ਕਰੀਅਰ ਕੀ ਕੀ ਸੀਗਾ। ਅਗਰ ਇਹਦੇ ਕਰੀਅਰ ਦੀ ਗੱਲ ਕੀਤੀ ਜਾਵੇ, 1971 ਵਿੱਚ ਕਪੂਰ ਨੇ ਵਿਆਹ ਕਰਾਉਣ ਦੇ ਬਾਅਦ ਉਸਨੇ ਪੰਜਾਬੀ ਯੂਨੀਵਰਸਿਟੀ ਵਿੱਚ ਅੰਗਰੇਜ਼ੀ ਅਤੇ ਪੰਜਾਬੀ ਵਿੱਚ ਸਹਾਇਕ ਪ੍ਰੋਫੈਸਰ ਵਜੋਂ ਕੰਮ ਕੀਤਾ। ਤਾਂ ਦੱਸਿਆ ਸੀਗਾ 1971 ਵਿੱਚ ਇਹਨਾਂ ਦਾ ਵਿਆਹ ਹੋ ਗਿਆ ਸੀਗਾ। ਕਿਹਦੇ ਨਾਲ ਹੋਇਆ ਸੀਗਾ? ਰਣਜੀਤ ਕੌਰ ਚੋਪੜਾ ਜੀ ਨਾਲ, ਠੀਕ ਹੈ। ਇਹਨਾਂ ਦੇ ਕੰਮ ਕੀ ਕੀ ਸੀਗੇ? ਫ੍ਰੈਂਚ ਵਿੱਚ ਡਿਪਲੋਮਾ ਕਦੋਂ ਕੀਤਾ? 1974 ਵਿੱਚ। ਪੰਜਾਬੀ ਪੱਤਰਕਾਰੀ ਵਿੱਚ ਡਿਗਰੀ, ਪੰਜਾਬੀ ਪੱਤਰਕਾਰੀ ਵਿੱਚ ਡਿਗਰੀ 1975 ਵਿੱਚ, LLB 1978 ਅਤੇ ਪੰਜਾਬੀ ਪੱਤਰਕਾਰੀ ਵਿੱਚ PhD। ਇਹਨਾਂ ਨੇ PhD ਵੀ ਕੀਤੀ ਔਰ LLB ਵੀ ਕੀਤੀ ਹੈ, ਦੋਨੋਂ ਸੇਮ ਸੰਨ 'ਚ ਕੀਤੀ ਹੈ, ਠੀਕ ਹੈ। 1982 ਵਿੱਚ ਅਸਿਸਟੈਂਟ ਪ੍ਰੋਫੈਸਰ ਬਣੇ। 1990 ਵਿੱਚ ਉਹ ਇੱਕ ਪੂਰੇ ਹੀ ਪ੍ਰੋਫੈਸਰ ਬਣ ਗਏ। ਮਤਲਬ ਕਿ ਇੰਨਾ ਕੁਝ ਐਜੂਕੇਸ਼ਨ ਦਾ ਲੈ ਕੇ ਲਾਸਟ ਵਿੱਚ ਆ ਕੇ ਇਹ ਕੀ ਬਣ ਗਏ? ਪੂਰਨ ਤੌਰ ਤੇ ਇੱਕ ਪ੍ਰੋਫੈਸਰ ਦੇ ਤੌਰ ਤੇ ਬਣ ਗਏ, ਠੀਕ ਹੈ। ਇਹ ਵੀ ਕੁਝ ਇੰਪੋਰਟੈਂਟ ਸੀਗਾ। ਅਗਰ ਨੈਕਸਟ ਮੂਵ ਕਰੀਏ, ਨੈਕਸਟ ਦੇਖਾਂਗੇ ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਵਿੱਚ ਪੱਤਰਕਾਰੀ ਔਰ ਜਲ ਸੰਚਾਰ ਵਿਭਾਗ ਵਿੱਚ ਕੀ ਕੀ ਕੰਮ ਕੀਤੇ। 1995 ਵਿੱਚ ਉਸਨੇ ਪੰਜਾਬੀ ਯੂਨੀਵਰਸਿਟੀ ਦੇ ਪੱਤਰਕਾਰੀ ਅਤੇ ਜਨ ਸੰਚਾਰ ਵਿਭਾਗ ਵਿੱਚ ਪੱਤਰਕਾਰੀ ਦਾ ਪ੍ਰੋਫੈਸਰ ਨਿਯੁਕਤ ਕੀਤਾ ਗਿਆ, ਜਿੱਥੇ ਉਹ 2004 ਚ ਸੇਵਾ ਮੁਕਤ ਹੋ ਗਏ। ਕਦੋਂ ਹੋਏ ਸੀਗੇ ਨਰਿੰਦਰ ਸਿੰਘ ਕਪੂਰ ਜੀ? 1955 ਵਿੱਚ ਪੰਜਾਬੀ ਯੂਨੀਵਰਸਿਟੀ ਦੇ ਪੱਤਰਕਾਰੀ ਔਰ ਜਲ ਸੰਚਾਰ ਵਿਭਾਗ ਦੇ ਪੱਤਰਕਾਰੀ ਵਜੋਂ ਇਹਨਾਂ ਨੂੰ ਪ੍ਰੋਫੈਸਰ ਨਿਯੁਕਤ ਕੀਤਾ ਗਿਆ ਸੀਗਾ 1995 ਨੂੰ, ਔਰ 2004 ਚ ਇਹਨਾਂ ਨੇ ਆਪਣੀ ਜੋਬ ਨੂੰ ਛੱਡਤਾ, ਠੀਕ ਹੈ, ਔਰ ਸੇਵਾ ਮੁਕਤ ਹੋ ਗਏ। ਇਸ ਦੌਰਾਨ ਉਸਨੇ ਡਾਇਰੈਕਟਰ ਅਤੇ ਡੀਨ ਦੇ ਤੌਰ ਤੇ ਵੀ ਸੇਵਾ ਨਿਭਾਈ। ਉਹਨਾਂ ਨੇ ਕਿਹਦੇ ਤੌਰ ਤੇ? ਡਾਇਰੈਕਟਰ, ਡਾਇਰੈਕਟਰ ਕਿਹਦੇ? ਲੋਕ ਸੰਪਰਕ ਦੇ, ਡੀਨ ਕਿਹਦੇ? ਵਿਦਿਆਰਥੀ ਵੈਲਫੇਅਰ ਦੇ ਤੌਰ ਤੇ ਵੀ ਸੇਵਾ ਨਿਭਾਈ। ਇਸ ਵੇਲੇ ਉਸਨੇ ਪੱਤਰਕਾਰੀ ਅਤੇ ਜਨਸੰਚਾਰ ਵਿਭਾਗ ਦੇ ਮੀਡੀਆ ਸਲਾਹਕਾਰ ਦੇ ਤੌਰ ਤੇ ਅਤੇ ਅਨੇਕ ਵਿਦਿਅਕ ਅਤੇ ਪ੍ਰਬੰਧਕ ਅਦਾਰਿਆਂ ਦੇ ਰਿਸੋਰਸ ਪਰਸਨ ਦੇ ਤੌਰ ਤੇ ਵੀ ਕੰਮ ਕੀਤਾ। ਪੱਤਰਕਾਰੀ ਦੇ ਕੰਮ ਕੀਤਾ, ਜਲ ਸੰਚਾਰ ਦੇ ਕੰਮ ਕੀਤਾ, ਮੀਡੀਆ ਸਲਾਹਕਾਰ ਦੇ ਕੰਮ ਕੀਤਾ। ਇਹਨਾਂ ਨੇ ਇਹ ਸਾਰਿਆਂ ਤੇ ਹੀ ਕੀ ਕੀਤੇ ਹੈ? ਆਪਣੇ ਕੰਮ ਕੀਤੇ ਹੈ। ਨੈਕਸਟ ਇਹਦੀ ਰਚਨਾਵਾਂ ਹਨ। ਪੇਪਰ 'ਚ ਪੁੱਛਿਆ ਜਾ ਸਕਦਾ ਹੈ ਕਿ ਇਹ ਰਚਨਾਵਾਂ ਕਿਹਦੀਆਂ ਹਨ, ਕਦੋਂ ਆਈਆਂ, ਕਿਹਦੀਆਂ ਹਨ, ਠੀਕ ਹੈ। ਨਰਿੰਦਰ ਸਿੰਘ ਕਪੂਰ ਜੀ ਦੀਆਂ ਕੁਝ ਰਚਨਾਵਾਂ ਹਨ, ਜਿਵੇਂ ਰੋਸ਼ਨੀਆਂ, ਨਿੱਕੀਆਂ ਨਿੱਕੀਆਂ ਗੱਲਾਂ, ਸ਼ੁਭ ਇੱਛਾਵਾਂ, ਮੇਲ ਜੋਲ, ਵਿਆਖਿਆ ਵਿਸ਼ਲੇਸ਼ਣ, ਤਰਕਵੇਦ, ਆਮੋ ਸਾਹਮਣੇ, ਆਮੋ ਸਾਹਮਣੇ, ਬੂਹੇ ਬਾਰੀਆਂ, ਅੰਤਰ ਝਾਤ, ਸੁਖਨ ਸੁਨੇਹੇ, ਡੂੰਘੀਆਂ ਸ਼ਿਖਰਾਂ, ਰਾਹ ਰਸਤੇ, ਦਰ ਦਰਵਾਜ਼ੇ। ਇਹ ਸਾਰੀਆਂ ਹੀ ਇਹਨਾਂ ਦੀਆਂ ਰਚਨਾਵਾਂ। ਅਗਰ ਆਮੋ ਸਾਹਮਣੇ ਦੀ ਗੱਲ ਕੀਤੀ ਜਾਵੇ, ਆਮੋ ਸਾਹਮਣੇ ਕਦੋਂ ਆਈ ਸੀਗੀ? 1995 ਵਿੱਚ। ਯਾਦ ਕਰ ਲਿਓ, 1995 ਵਿੱਚ ਆਮੋ ਸਾਹਮਣੇ ਆਈ ਸੀ, ਠੀਕ ਹੈ। ਇਹ ਸਾਰੀਆਂ ਹੀ। ਅਗਰ ਬੂਹੇ ਬਾਰੀਆਂ ਦੀ ਗੱਲ ਕੀਤੀ ਜਾਵੇ, ਇਹ 1996 ਵਿੱਚ ਆਈ ਸੀਗੀ। ਤੁਹਾਨੂੰ ਮੈਂ ਉਹੀ ਸੰਨ ਦੱਸਾਂਗੀ ਜਿਹੜੇ ਕਿ ਬਿਲਕੁਲ ਹੀ ਸਹੀ ਹੋਣਗੇ, ਜਿਹਦੇ ਸਭ ਦੇ ਸੰਨ ਹੁੰਦੇ ਆ, ਬਟ ਜ਼ਿਆਦਾਤਰ ਗਲਤ ਹੁੰਦੇ ਆ। ਰਾਹ ਰਸਤੇ ਆਈ ਸੀਗੀ 2002 ਵਿੱਚ, ਰਾਹ ਰਸਤੇ ਆਈ ਸੀਗੀ 2002 ਵਿੱਚ। ਇਹ ਕੁਝ ਇੰਪੋਰਟੈਂਟ ਸੰਨ ਹੈ, ਤੁਸੀਂ ਨੋਟ ਕਰ ਲਿਓ, ਜੋ ਕਿ ਹਰ ਇੱਕ ਕਿਤਾਬ 'ਚ ਸੇਮ ਦੇਖਣ ਨੂੰ ਮਿਲਦੀ ਹੈ, ਅਲੱਗ-ਅਲੱਗ ਦੇਖਣ ਨੂੰ ਨਹੀਂ ਮਿਲਦੀ। ਤਰਕਵੇਦ, ਤਰਕਵੇਦ ਦਾ ਵੀ ਲਿਖ ਲਓ 1985, ਤਰਕਵੇਦ ਵੀ 1985 ਨੂੰ ਆਈ ਸੀ। ਚਲੋ ਫਿਰ ਨੈਕਸਟ ਮੂਵ ਕਰੀਏ। ਨੈਕਸਟ ਹੈ ਇਹਨਾਂ ਦੇ ਵਿਚਾਰ ਸੰਗ੍ਰਹਿ। ਇਹਨਾਂ ਦੇ ਪੇਪਰ 'ਚ ਪੁੱਛੇ ਜਾ ਸਕਦੇ ਕਿੰਨੇ ਵਿਚਾਰ ਸੰਗ੍ਰਹਿ ਸੀਗੇ? ਚਾਰ ਸੀਗੇ। ਕਿੰਨੇ ਸੀਗੇ ਵਿਚਾਰ ਸੰਗ੍ਰਹਿ? ਚਾਰ ਸੀਗੇ। ਮਾਲਾ ਮਣਕੇ, ਮਾਲਾ ਮਣਕੇ ਪਾਠ 2, ਇਹ 2 ਦਾ ਮਤਲਬ ਹੈ ਇਹਦਾ ਭਾਗ ਕਿਹੜਾ ਹੈ? 2 ਹੈ। ਕੱਲਿਆਂ ਕੱਲਿਆਂ ਦਾ ਕਾਫਲਾ, ਮੋਮਬੱਤੀਆਂ ਦਾ ਮੇਲਾ 2023। ਮੋਮਬੱਤੀਆਂ ਦਾ ਮੇਲਾ ਕਦੋਂ ਆਇਆ ਸੀਗਾ? 2023 ਵਿੱਚ। ਇਹ ਇੰਪੋਰਟੈਂਟ ਹੈ, ਤੁਸੀਂ ਸਭ ਨੋਟ ਕਰ ਲਿਓ, ਠੀਕ ਹੈ। ਇਹ ਚਾਰੋਂ ਹੀ ਇੰਪੋਰਟੈਂਟ ਹੈ। ਮਾਲਾ ਮਣਕੇ, ਮਾਲਾ ਮਣਕੇ ਪਾਰਟ 2, ਠੀਕ ਹੈ, ਕੱਲਿਆਂ ਦਾ ਕਾਫਲਾ, ਹੋਰ ਕੀ ਹੈ? ਮੋਮਬੱਤੀਆਂ ਦਾ ਮੇਲਾ। ਚਲੋ ਫਿਰ ਨੈਕਸਟ ਮੂਵ ਕਰੀਏ, ਨੈਕਸਟ ਦੇਖੀਏ।
ਨੈਕਸਟ ਹੈ ਸਵੈ ਜੀਵਨੀ। ਇਹਨਾਂ ਦੀ ਸਵੈ ਜੀਵਨੀ ਕੀ ਹੈ? ਧੁੱਪਾਂ ਛਾਵਾਂ। ਠੀਕ ਹੈ, ਇਹਨਾਂ ਦੀ ਸਵੈ ਜੀਵਨੀ ਕਿਹੜੀ? ਧੁੱਪਾਂ ਛਾਵਾਂ। ਕਈ ਜਗ੍ਹਾ ਤੇ ਇਹ ਵੀ ਲਿਖਿਆ ਮਿਲਦਾ ਹੈ ਤਾਵਾਂ ਛਾਂ, ਇਹਦਾ ਮਤਲਬ ਕੀ ਹੈ? ਧੁੱਪਾਂ ਛਾਵਾਂ। ਠੀਕ ਹੈ, ਇਸ ਤੋਂ ਇਲਾਵਾ ਤੁਹਾਨੂੰ ਮੈਂ ਇਹਨਾਂ ਦੇ ਸਫਰਨਾਮੇ ਦੇ ਲਿਖਵਾ ਦਿੰਦੀ ਹਾਂ ਕਿ ਇਹਨਾਂ ਨੇ ਕਿਹੜੇ ਕਿਹੜੇ ਸਫਰਨਾਮੇ ਕੀਤੇ। ਅਗਰ ਸਫਰਨਾਮਾ ਦੀ ਗੱਲ ਕੀਤੀ ਜਾਵੇ, ਇਹਨਾਂ ਦੇ ਸਫਰਨਾਮੇ ਸੀਗੇ ਕੰਦਰੇ ਚੜ੍ਹ ਵੇਖਿਆ ਅਮਰੀਕਾ, ਇੱਕ ਸਫਰਨਾਮਾ ਇਹਨਾਂ ਦਾ ਇਹ ਸੀਗਾ। ਦੂਸਰਾ ਸੀਗਾ ਸੱਚੋ ਸੱਚ। ਸੱਚੋ ਸੱਚ, ਸੱਚੋ ਸੱਚ ਦਾ ਟਾਈਮ ਹੈ 1990। ਠੀਕ ਹੈ, ਇਹਦੇ ਵਿੱਚ ਕਿਹਦਾ ਸਫਰਨਾਮਾ ਕੀਤਾ ਸੀਗਾ ਇਹਨਾਂ ਨੇ? ਤੁਸੀਂ ਯਾਦ ਰੱਖਣਾ ਹੈ ਅਮਰੀਕਾ ਦਾ। ਇਹਦੇ ਵਿੱਚ ਕਿਹੜਾ ਸਫਰਨਾਮਾ ਸੀਗਾ? ਅਮਰੀਕਾ ਦਾ। ਸੱਚੋ ਸੱਚ ਹੋਰ ਕੰਦਰੇ ਚੜ੍ਹ ਵੇਖਿਆ ਅਮਰੀਕਾ। ਠੀਕ ਹੈ, ਇਹ ਇਹਨਾਂ ਦੇ ਦੋ ਸਫਰਨਾਮੇ ਸੀਗੇ, ਇੰਪੋਰਟੈਂਟ ਹੈ, ਤੁਸੀਂ ਇਹਨਾਂ ਨੂੰ ਨੋਟ ਕਰ ਲਓ। ਉਸ ਤੋਂ ਬਾਅਦ ਇਹ ਤੁਸੀਂ ਯਾਦ ਰੱਖਣਾ ਹੈ, ਇਹਨਾਂ ਦੇ ਅਵਾਰਡ ਦੀ ਗੱਲ ਕੀਤੀ ਜਾਵੇ, ਅਗਰ ਇਹਨਾਂ ਦੇ ਅਵਾਰਡ ਦੀ ਗੱਲ ਕੀਤੀ ਜਾਵੇ ਕਿ ਇਹਨਾਂ ਨੂੰ ਕਿਹੜੇ ਕਿਹੜੇ ਅਵਾਰਡ ਮਿਲੇ। ਪਹਿਲਾ ਅਵਾਰਡ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼ਿਰੋਮਣੀ ਸਾਹਿਤਕਾਰ ਦਾ ਅਵਾਰਡ ਮਿਲਿਆ, ਸਾਹਿਤਕਾਰ ਪੁਰਸਕਾਰ ਮਿਲਿਆ। ਠੀਕ ਹੈ, ਪਹਿਲਾ ਅਵਾਰਡ। ਸੈਕਿੰਡ ਹੈ, ਇਹਨਾਂ ਨੂੰ ਆਮੋ ਸਾਹਮਣੇ ਪੁਸਤਕ ਲਈ ਭਾਸ਼ਾ ਵਿਭਾਗ ਵੱਲੋਂ ਕਿਹੜਾ ਅਵਾਰਡ ਮਿਲਿਆ? ਗੁਰਬਖਸ਼, ਤੁਸੀਂ ਯਾਦ ਕਰਨਾ, ਬਹੁਤ ਹੀ ਇੰਪੋਰਟੈਂਟ ਹੈ ਸੈਕਿੰਡ ਵਾਲਾ, ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ ਮਿਲਿਆ। ਠੀਕ ਹੈ, ਪੇਪਰ 'ਚ ਪੁੱਛਿਆ ਜਾ ਸਕਦਾ ਹੈ ਕਿਹਦੇ ਲਈ ਇਹਨਾਂ ਨੂੰ ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ ਮਿਲਿਆ, ਯਾਦ ਰੱਖਣਾ ਆਮੋ ਸਾਹਮਣੇ ਲਈ ਇਹਨਾਂ ਨੂੰ ਮਿਲਿਆ। ਠੀਕ ਹੈ ਬੱਚੇ, ਨੈਕਸਟ ਮੂਵ ਕਰਾਂਗੇ। ਹੋਰ ਕੰਮ ਕੀ ਸੀਗੇ ਇਹਨਾਂ ਦੇ? ਸੱਚੋ ਸੱਚ ਦੱਸਿਆ, ਅਮਰੀਕਾ ਦਾ ਸਫਰਨਾਮਾ ਸੀਗਾ। ਪੰਜਾਬੀ ਪੱਤਰਕਾਰੀ ਦਾ ਵਿਕਾਸ, ਜਿਹਦੇ ਵਿੱਚ ਕੀ ਲਿਖਿਆ ਸੀਗਾ? ਪੰਜਾਬੀ ਪੱਤਰਕਾਰੀ ਦਾ ਇਤਿਹਾਸ ਬਾਰੇ ਲਿਖਿਆ ਸੀਗਾ। ਪੰਜਾਬੀ ਕਵਿਤਾ ਵਿੱਚ ਰਾਸ਼ਟਰੀ ਏਕਤਾ ਦੀ ਭਾਵਨਾ, ਗਿਆਨੀ ਦਿੱਤ ਸਿੰਘ ਜੀਵਨ ਤੇ ਰਚਨਾ, ਇਹ ਚਾਰੇ ਹੀ ਇਹਨਾਂ ਦੇ ਕੁਝ ਹੋਰ ਰਚਨਾਵਾਂ ਜਾਂ ਕੰਮ ਹਨ। ਠੀਕ ਹੈ, ਅਗਰ ਇਹਨਾਂ ਦੇ ਅਨੁਵਾਦ ਦੀ ਗੱਲ ਕੀਤੀ ਜਾਵੇ ਕਿ ਇਹਨਾਂ ਨੇ ਕਿਹੜੀ ਕਿਹੜੀ ਚੀਜ਼ ਨੂੰ ਅਨੁਵਾਦ ਕੀਤਾ, ਪਿਓ ਪੁੱਤਰ, ਪਿਓ ਪੁੱਤਰ ਤੁਰੰਗਨੇਯ, ਇਹਨਾਂ ਨੇ ਜਿਹੜੀ ਕਿਤਾਬਾਂ ਦਾ ਅਨੁਵਾਦ ਕੀਤਾ ਪਿਓ ਪੁੱਤਰ। ਠੀਕ ਹੈ, ਗਾਥਾ ਭਾਰਤ ਦੇਸ਼ ਦੀ, ਜਿਹਦੇ ਵਿੱਚ ਜਵਾਹਰ ਲਾਲ ਨਹਿਰੂ ਜੀ ਸੀਗੇ, ਬਾਬਾ ਨੌਲ ਸਿੰਘ, ਭਾਈ ਵੀਰ ਜੀ ਸਿੰਘ, ਸਦੈਵੀ ਵਿਦਰੋਹੀ ਭਗਤ ਸਿੰਘ, ਮਾਰਟਿਨ ਕਿੰਗ ਲੂਥਰ, ਇਹ ਸਾਰੀਆਂ ਹੀ ਇਹਨਾਂ ਦੀਆਂ ਅਨੁਵਾਦਕ ਸਨ। ਠੀਕ ਹੈ, ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਨੇ ਆ। ਅੱਜ ਦੀ ਵੀਡੀਓ ਵਿੱਚ ਅਸੀਂ ਨਰਿੰਦਰ ਸਿੰਘ ਕਪੂਰ ਜੀ ਬਾਰੇ ਡਿਟੇਲ ਵਿੱਚ ਦੇਖਿਆ। I think ਤੁਹਾਡੇ ਲਈ ਵੀਡੀਓ ਬਹੁਤ ਹੀ ਜ਼ਿਆਦਾ ਹੈਲਪਫੁਲ ਰਹੇਗੀ। ਇਹਦੇ ਵਿੱਚ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਗਈ ਹੈ ਕਿ ਤੁਹਾਨੂੰ ਛੋਟੀ ਤੋਂ ਛੋਟੀ ਚੀਜ਼ ਕਰਵਾਈ ਜਾਵੇ। ਇੱਕ ਚੀਜ਼ ਲਿਖ ਲਓ, ਅਗਰ ਇਹਨਾਂ ਦੀ ਇੱਕ ਪੁਸਤਕ ਸੀਗੀ, ਇੱਕ ਬੁੱਕ ਬੜੀ ਫੇਮਸ ਹੋਈ ਸੀਗੀ, ਜਿਹਦਾ ਨਾਮ ਸੀਗਾ ਖਿੜਕੀਆਂ। ਜਿਹਦਾ ਨਾਮ ਕੀ ਸੀਗਾ? ਖਿੜਕੀਆਂ। ਇਹ ਬੁੱਕ ਆਈ ਸੀਗੀ 2014 ਵਿੱਚ, ਠੀਕ ਹੈ। ਇਹਦੇ ਵਿੱਚ ਕੀ ਲਿਖਿਆ ਗਿਆ ਸੀਗਾ? ਇਹਦੇ ਵਿੱਚ ਸੈਂਕੜੇ ਵਿਅਕਤੀਆਂ ਦੇ ਭਾਸ਼ਣ, ਇਹਦੇ ਵਿੱਚ ਸੈਂਕੜੇ ਵਿਅਕਤੀਆਂ ਦੇ ਭਾਸ਼ਣ, ਲਿਖਤਾਂ ਤੇ ਜ਼ਿੰਦਗੀ ਦੀਆਂ ਘਟਨਾਵਾਂ ਇਹਦੇ ਬਾਰੇ ਲਿਖਿਆ ਗਿਆ ਸੀਗਾ, ਠੀਕ ਹੈ। ਇਹ ਪੁਸਤਕ ਹੈ, ਪੁੱਛ ਸਕਦੇ ਕਿਹਦੀ ਬੁੱਕ ਹੈ, ਤੇ ਯਾਦ ਰੱਖਣਾ ਇਹ ਵਾਲੀ ਬੁੱਕ ਨਰਿੰਦਰ ਸਿੰਘ ਕਪੂਰ ਜੀ ਦੀ ਹੈ। ਚਲੋ ਫਿਰ ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਨੇ ਆ। ਅਗਰ ਵੀਡੀਓ ਅੱਛੀ ਲੱਗੀ ਹੋਏ, ਤੁਸੀਂ ਪਲੀਜ਼ ਲਾਈਕ ਔਰ ਕਮੈਂਟ ਕਰਿਓ। ਬਹੁਤ ਹੀ ਘੱਟ ਬੱਚਿਆਂ ਦਾ ਰਿਸਪੌਂਸ ਆਉਂਦਾ ਹੁਣ। Thank you for watching, keep watching.